ਹਾਂਜੀ, ਸ਼ੁਭ ਨਾਮ ਕੀ ਹੈ ਜੀ?
ਕ- ਕਮਲਦੀਪ ਸਿੰਘ ਜੀ।
ਹਾਂ, ਏਰੀਆ ਕਿਹੜਾ ਹੈਗਾ?
ਜ਼ਿਲ੍ਹਾ ਬਠਿੰਡਾ ਜੀ, ਪਿੰਡ ਰਾਮਪੁਰਾ।
ਤੇ ਇਹ ਘਟਨਾ ਕਿੰਨੇ ਵਜੇ ਸਵੇਰੇ ਤੁਹਾਡੇ ਨਾਲ ਹੋਈ ਹੈ?
ਇਹ ਬਾਬੂ ਜੀ ਸਾਢੇ ਤਿੰਨ ਵਜੇ ਦੇ ਕਰੀਬ ਹੋਈ ਹੈ ਜੀ, ਸਾਢੇ ਤਿੰਨ ਵਜੇ।
ਠੀਕ ਆ, ਤੇ ਤੁਸੀਂ ਕਿੱਧਰੋਂ ਆ ਰਹੇ ਸੀਗੇ?
ਅਸੀਂ ਜੇਜੋਂ ਤੋਂ ਭਰ ਕੇ ਆਏ ਸੀ ਬਜਰੀ ਜੀ।
ਠੀਕ ਆ।
ਤੇ ਮੂਹਰੇ ਵੀ ਪਸ਼ੂ ਖੜੇ ਸੀ ਜੀ।
ਠੀਕ ਆ।
ਵੀ ਚਾਂ ਚੱਕ ਕੋਲੇ ਆ ਕੇ ਜੀ ਪਤਾ ਲੱਗਿਆ ਵੀ ਪਸ਼ੂ ਖੜੇ ਆ ਜੀ।
ਠੀਕ ਆ।
ਉਹਨਾਂ ਨੂੰ ਬਚਾਉਣ ਦੇ ਚੱਕਰਾਂ 'ਚ ਮੈਂ ਵੀ ਆਪਣੇ ਵਾਲੀ ਸਾਈਡ ਲੈ ਗਿਆ, ਡਰਾਈਵਰ ਸਾਈਡ।
ਠੀਕ ਆ।
ਉੱਥੋਂ ਨਾ ਕਿਨਾਰਾ ਹੋਣ ਦੇ ਕਾਰਨ ਗੱਡੀ ਥੱਲੇ ਲੈ ਗਈ, ਦਬ ਕੇ ਜੀ ਇਹ ਘਟਨਾ ਵਾਪਰੀ।
ਠੀਕ ਹੈ। ਠੀਕ ਆ। ਇਹ ਚ ਨਹਿਰ ਦੇ ਕਿਨਾਰੇ ਜਿਹੜੇ ਦੋਵੇਂ ਪਾਸੇ ਹੈ ਨਹੀਂ, ਇਹਦਾ ਕੀ ਚੱਕਰ ਆ?
ਇਹ ਬਾਬੂ ਜੀ ਮਿੱਟੀ ਹੈ ਨਹੀਂ ਜੀ, ਇੱਕ ਤਾਂ ਮਿੱਟੀ ਜੀ ਪਣੀ ਵੱਜੀ ਹੁੰਦੀ ਆ।
ਹਾਂ ਹਾਂ।
ਇਹ ਦੋਨਾਂ ਪਾਸੇ ਜਿਹੜਾ ਕਿਨਾਰਾ, ਇਹ ਕੱਚੀ ਮਿੱਟੀ ਆ ਜੀ।
ਠੀਕ ਹੈ ਜੀ।
ਇਹਦੇ ਵੀ ਨਾਰਮਲ ਆ ਜੀ, ਮੰਨ ਕੇ ਚੱਲੋ ਵੀ ਪਣੀ ਨਹੀਂ ਵੱਜੀ ਜੀ ਪਹਿਲਾਂ ਵਾਂਗੂ, ਵੀ ਜਿਵੇਂ ਉਹ- ਹੋਰ ਰੋਡਾਂ ਤੇ ਪਣੀ ਵੱਜੀ ਵੀ ਆ, ਵੀ ਐਂ ਵੱਜਣੀ ਚਾਹੀਦੀ।
ਠੀਕ ਆ।
ਦੋਵੇਂ ਪਾਸੇ ਰੇਲਿੰਗ ਹੋਵੇ ਤਾਂ ਮਾੜਾ ਮੋਟਾ ਵੀ ਹਾਦਸਾ ਹੋਣਾ ਹੀ ਨਹੀਂ ਜੀ।
ਠੀਕ ਆ।
ਕੋਈ ਸੇਫਟੀ ਹੈ ਹੀ ਨਹੀਂ ਆਲੇ ਦੁਆਲੇ।
ਜੇ ਕੋਈ ਵੀ ਆਪਾਂ ਮੋਟਰਸਾਈਕਲ ਲਾ ਲਓ, ਕਿਨਾਰੇ ਤੇ ਗੱਡੀ ਗਈ ਉਹ ਜੀ, ਉਹਦੇ ਨਾਲ ਦੁਰਘਟਨਾ ਹੋਊਗੀ ਹੋਊਗੀ ਜੀ, ਕਿਉਂ ਕਿਨਾਰਾ ਹੈ ਨਹੀਂ, ਕੱਚਾ ਜੀ।
ਠੀਕ ਆ।
ਕਿਨਾਰਾ ਤਾਂ ਦਬਲੇ ਸਾਫ਼ ਹੈ ਨਾ ਬਿਲਕੁਲ?
ਐਨ ਬਿਲਕੁਲ ਸਾਫ਼ ਹੈ, ਮਾੜੀ ਵੀ ਸੇਫਟੀ ਹੈ ਨਹੀਂ, ਰੇਲਿੰਗ
ਹਾਂਜੀ,
ਕਿਨਾਰਾ ਹੈ ਹੀ ਨਹੀਂ, ਬਿਲਕੁਲ ਹੈ ਨਹੀਂਗਾ।
ਬਹੁਤ ਦੁਰਘਟਨਾ ਹੁੰਦੀਆਂ ਜੀ, ਹਾਲੇ ਪਰਸੋਂ ਚੌਥ ਹੋਰ ਪਹਿਲਾਂ
ਸਰਕਾਰ ਤੋਂ ਕੀ ਮੰਗ ਕਰਦੇ ਆਪਾਂ?
ਸਰਕਾਰ ਕੋਲ ਇਹੀ ਮੰਗ ਮੰਗਦੇ ਆ ਵੀ ਡੋਲਾ ਬਣਾਇਆ ਜਾਵੇ ਤੇ ਇਹਦੀ ਕਾਰਵਾਈ ਕੀਤੀ ਜਾਵੇ ਚੰਗੀ ਤਰ੍ਹਾਂ।
ਵਧੀਆ ਰੇਲਿੰਗ ਸੇਫਟੀ ਹੋਵੇ ਲੋਕਾਂ ਦੀ ਜਾਨ
ਵੀ ਇਹਦੀ ਫੁੱਲ ਸੇਫਟੀ ਹੋਵੇ ਜੀ,
ਦੁਰਘਟਨਾ ਬਹੁਤ ਹੋ ਰਹੀ ਆ।
ਠੀਕ ਆ।
ਨਾਲੇ ਤਾਂ ਜੀ ਡਰਾਈਵਰਾਂ ਦਾ ਨੁਕਸਾਨ ਹੁੰਦਾ ਜੀ।
ਠੀਕ ਆ।